ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ punjabi kahaniya ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਸੀਂ ਜੇਕਰ ਤੁਹਾਨੂੰ ਸਾਡੀਆਂ ਇਹ ਕਹਾਣੀਆਂ ਵਧੀਆ ਲੱਗਦੀਆਂ ਹੋਣ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਹੋਰ ਵੀ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਆਏ ਹਾਂ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ, ਜੋ ਕਿ ਇੱਕ ਮੂਰਖ ਚਿੜੀ ਤੇ ਇੱਕ ਸਿਆਣੇ ਕਾਂ ਦੀ ਕਹਾਣੀ ਹੈ। ਇੱਕ ਸਮੇਂ ਦੀ ਗੱਲ ਹੈ, ਇੱਕ ਹਰੇ ਭਰੇ ਜੰਗਲ ਵਿੱਚ ਇੱਕ ਛੋਟੀ ਜਿਹੀ ਚਿੜੀ ਰਹਿੰਦੀ ਸੀ। ਉਹ ਸੁੰਦਰ ਤਾਂ ਬਹੁਤ ਸੀ, ਪਰ ਬਹੁਤ ਹੀ ਮੂਰਖ ਸੀ। ਉਸ ਨੂੰ ਨਾ ਤਾਂ ਖਤਰੇ ਦੀ ਸਮਝ ਸੀ ਤੇ ਨਾ ਹੀ ਉਹ ਹੋਰਾਂ ਜਾਨਵਰਾਂ ਦੀਆਂ ਚਲਾਕੀਆਂ ਨੂੰ ਸਮਝਦੀ ਸੀ। ਉਸੇ ਜੰਗਲ ਵਿੱਚ ਇੱਕ ਕਾਂ ਰਹਿੰਦਾ ਸੀ, ਜੋ ਬਹੁਤ ਹੀ ਸਿਆਣਾ ਸੀ। ਉਹ ਹਮੇਸ਼ਾ ਸੋਚ ਸਮਝ ਕੇ ਕੰਮ ਕਰਦਾ ਸੀ ਤੇ ਮੁਸੀਬਤ ਤੋਂ ਬਚ ਕੇ ਰਹਿੰਦਾ ਸੀ। ਇੱਕ ਦਿਨ ਚਿੜੀ ਰੁੱਖ ਦੀ ਟਾਹਣੀ ਤੇ ਬੈਠੀ ਸੀ। ਨੇੜੇ ਹੀ ਇੱਕ ਸ਼ਿਕਾਰੀ ਜਾਲ ਲਗਾ ਕੇ ਬੀਜ ਛਿੜਕ ਕੇ ਲੁਕ ਗਿਆ। ਚਿੜੀ ਨੇ ਬੀਜ ਵੇਖੇ ਤੇ ਸੋਚਿਆ, ਵਾਹ, ਅੱਜ ਤਾਂ ਮੇਰੀ ਕਿਸਮਤ ਖੁੱਲ੍ਹ ਗਈ, ਇੰਨਾ ਸਾਰਾ ਦਾਣਾ ਮੈਨੂੰ ਕੌਣ ਦੇਵੇਗਾ? ਉਹ ਜਾਲ ਵੱਲ ਉੱਡ ਕੇ ਜਾਣ ਲੱਗੀ। ਇਹ ਸਾਰਾ ਦ੍ਰਿਸ਼ ਕਾਂ ਦੂਰੋਂ ਬੈਠਾ ਦੇਖ ਰਿਹਾ ਸੀ। ਕਾਂ ਨੇ ਉਸ ਨੂੰ ਆਵਾਜ਼ ਮਾਰੀ, "ਓ ਚਿੜੀਏ, ਰੁਕ ਜਾ, ਇਹ ਤਾਂ ਸ਼ਿਕਾਰੀ ਦਾ ਜਾਲ ਹੈ, ਤੈਨੂੰ ਫਸਾਉਣ ਲਈ ਰੱਖਿਆਗਾ।" ਪਰ ਚਿੜੀ ਹੱਸ ਕੇ ਕਹਿਣ ਲੱਗੀ, "ਤੂੰ ਤਾਂ ਬਹੁਤ ਡਰਪੋਕ ਐ ਕਾਂ, ਹਮੇਸ਼ਾ ਸ਼ੱਕ ਕਰਦਾ ਏ। ਦਾਣਾ ਤਾਂ ਦਾਣਾ ਹੀ ਹੁੰਦਾ, ਮੈਂ ਤਾਂ ਖਾ ਕੇ ਹੀ ਛੱਡਾਂਗੀ।" ਕਾਂ ਨੇ ਬੜਾ ਸਮਝਾਇਆ, ਪਰ ਚਿੜੀ ਨਾ ਮੰਨੀ। ਉਹ ਜਾਲ 'ਚ ਓਹਲੇ ਪਈ ਦਾਣੇ ਚੁੱਕਣ ਲੱਗੀ। ਕੁਝ ਹੀ ਪਲਾਂ ਵਿੱਚ ਉਸ ਦੇ ਪੰਖ ਜਾਲ ਵਿੱਚ ਫਸ ਗਏ। ਫਿਰ ਉਹ ਫੜਫੜਾਉਣ ਲੱਗੀ, ਪਰ ਨਿਕਲ ਨਾ ਸਕੀ। ਥੋੜ੍ਹੀ ਦੇਰ ਬਾਅਦ ਸ਼ਿਕਾਰੀ ਆਇਆ। ਉਸਨੇ ਚਿੜੀ ਨੂੰ ਫਸਿਆ ਵੇਖ ਕੇ ਖੁਸ਼ ਹੋ ਗਿਆ। ਕਾਂ ਇਹ ਸਭ ਵੇਖ ਕੇ ਸੋਚ ਰਿਹਾ ਸੀ, ਸਿਆਣਪ ਨਾ ਹੁੰਦੀ ਤਾਂ ਬਚਿਆ ਜਾ ਸਕਦਾ ਸੀ, ਪਰ ਮੂਰਖਤਾ ਹੇਠਾਂ ਹਮੇਸ਼ਾ ਨੁਕਸਾਨ ਹੁੰਦਾਗਾ। ਉਸ ਤੋਂ ਬਾਅਦ ਚਿੜੀ ਨੇ ਇਸ ਤੋਂ ਕੁਝ ਨਾ ਸਿੱਖਿਆ। ਜੰਗਲ ਦੇ ਦਿਨ ਹੌਲੀ-ਹੌਲੀ ਬੀਤਦੇ ਗਏ। ਸਵੇਰ ਦੀ ਠੰਡੀ ਹਵਾ ਪੱਤਿਆਂ ਵਿੱਚੋਂ ਲੰਘਦੀ, ਕਿਰਨਾਂ ਦੀ ਝਲਕ ਤੇ ਚਿੜੀ ਦੀ ਚਹਿਚਾਹਟ ਜੰਗਲ ਨੂੰ ਜੀਵਤ ਰੱਖਦੀ ਸੀ। ਪਰ ਚਿੜੀ ਦਾ ਸੁਭਾਅ ਜਿਵੇਂ ਦਾ ਤਿਵੇਂ ਹੀ ਸੀ। ਉਹ ਬੇਫਿਕਰ ਸੀ, ਸੋਚ ਵਿਚਾਰ ਤੋਂ ਬਿਨਾਂ ਹਰ ਕੰਮ ਕਰਦੀ ਸੀ। ਕਾਂ ਉਸ ਦਾ ਦੋਸਤ ਸੀ। ਕਈ ਵਾਰੀ ਚਿੜੀ ਨੂੰ ਦੇਖ ਕੇ ਉਸ ਦਾ ਦਿਲ ਦੁਖਦਾ, ਕਿਉਂਕਿ ਉਸ ਨੂੰ ਪਤਾ ਸੀ ਕਿ ਮੂਰਖਤਾ ਇੱਕ ਦਿਨ ਉਸ ਦੀ ਜ਼ਿੰਦਗੀ ਲਈ ਖਤਰਾ ਬਣ ਜਾਵੇਗੀ। ਇੱਕ ਦਿਨ ਜੰਗਲ ਦੇ ਕਿਨਾਰੇ ਕਿਸਾਨ ਆਪਣੀ ਫਸਲ ਦੀ ਰੱਖਿਆ ਲਈ ਜਾਲ ਲੈ ਕੇ ਆਇਆ। ਉਸਨੇ ਬਹੁਤ ਸਾਰੇ ਅਨਾਜ ਦੇ ਦਾਣੇ ਇੱਕ ਖੁੱਲ੍ਹੀ ਥਾਂ ਤੇ ਸੁੱਟ ਦਿੱਤੇ। ਨੇੜੇ ਹੀ ਇੱਕ ਸੁੰਦਰ ਜਾਲ ਵੀ ਲਗਾ ਦਿੱਤਾ। ਕਿਸਾਨ ਜਾਣਦਾ ਸੀ ਕਿ ਪੰਛੀ ਲਾਲਚੀ ਹੁੰਦੇ ਨੇ, ਉਹਨਾਂ ਦਾਣਿਆਂ ਨੂੰ ਵੇਖ ਕੇ ਸੰਭਾਲ ਨਹੀਂ ਰਹਿੰਦੀ। ਚਿੜੀ ਨੇ ਦੂਰੋਂ ਹੀ ਦਾਣੇ ਵੇਖੇ, ਉਸ ਦੀਆਂ ਅੱਖਾਂ ਚਮਕ ਗਈਆਂ। ਉਸ ਦਾ ਦਿਲ ਖੁਸ਼ੀ ਨਾਲ ਝੂਮ ਉੱਠਿਆ। ਉਹ ਕਹਿੰਦੀ, "ਵਾਹ, ਅੱਜ ਤਾਂ ਮੇਰਾ ਪੇਟ ਭਰ ਜਾਵੇਗਾ, ਇੰਨਾ ਸਾਰਾ ਖਾਣਾ ਕਿੱਥੋਂ ਮਿਲਦਾ ਏ?" ਕਾਂ ਨੇ ਉਸ ਨੂੰ ਰੋਕਣ ਦੀ ਬਹੁਤ ਕੋਸ਼ਿਸ਼ ਕੀਤੀ, "ਓ ਚਿੜੀਏ, ਇੰਨਾ ਆਸਾਨੀ ਨਾਲ ਖਾਣਾ ਨਹੀਂ ਮਿਲਦਾ।
ਇਹ ਚਾਲ ਹੋ ਸਕਦੀ ਹੈ। ਜਰਾ ਸੋਚ ਤਾਂ ਸਹੀ, ਕਿਸਾਨ ਆਪਣੀ ਫਸਲ ਦਾ ਅਨਾਜ ਸਾਨੂੰ ਮੁਫਤ ਕਿਉਂ ਦੇਣਗੇ? ਪਰ ਚਿੜੀ ਹੱਸ ਕੇ ਬੋਲੀ, ਤੂੰ ਤਾਂ ਹਮੇਸ਼ਾ ਸ਼ੱਕ ਕਰਦਾ ਰਹਿੰਦਾ, ਤੈਨੂੰ ਕਦੇ ਵੀ ਖਾਣ ਵਾਲੀ ਚੀਜ਼ ਵਿੱਚ ਚੰਗਿਆਈ ਨਜ਼ਰ ਨਹੀਂ ਆਉਂਦੀ, ਹਮੇਸ਼ਾ ਕਮੀਆਂ ਕੱਢਦਾ ਰਹਿਣਾ। ਇਹ ਵੇਖ, ਮੈਂ ਤਾਂ ਅਨਾਜ ਖਾਣ ਲੱਗੀ ਆਂ, ਮੈਂ ਤਾਂ ਜਾ ਰਹੀ ਆਂ। ਕਾਂ ਨੇ ਆਖਰੀ ਵਾਰੀ ਕਿਹਾ, ਮੇਰੀ ਸਲਾਹ ਮੰਨ ਲੈ, ਜਾਲ ਦੇ ਨੇੜੇ ਨਾ ਜਾ, ਮੌਤ ਤੈਨੂੰ ਲੈ ਸਕਦੀ ਹੈ। ਪਰ ਚਿੜੀ ਨੇ ਕਾਂ ਦੀ ਗੱਲ ਨਾ ਸੁਣੀ, ਉਹ ਦਾਣਿਆਂ ਵੱਲ ਉੱਡ ਗਈ। ਕਿਸਮਤ ਉਸ ਨਾਲ ਨਹੀਂ ਸੀ। ਕਿਸਾਨ ਨੇ ਤੁਰੰਤ ਜਾਲ ਕਿਸਮਤ ਉਸ ਨਾਲ ਸੀ। ਕਿਸਾਨ ਨੇ ਤੁਰੰਤ ਜਾਲ ਨਹੀਂ ਖਿੱਚਿਆ। ਚਿੜੀ ਦੇ ਕੁਝ ਦਾਣੇ ਮੁੜ ਖਾਏ ਤੇ ਮੁੜ ਆਈ। ਉਸ ਨੂੰ ਲੱਗਾ ਕਿ ਕਾਂ ਦੀ ਗੱਲ ਬੇਕਾਰ ਸੀ। ਚਿੜੀ ਨੇ ਖੁਸ਼ ਹੋ ਕੇ ਫਿਰ ਕਾਂ ਨੂੰ ਚੇੜਿਆ, ਵੇਖਿਆ, ਤੂੰ ਤਾਂ ਡਰਪੋਕ ਐ, ਮੈਨੂੰ ਰੋਕਦਾ ਸੀ, ਮੈਂ ਦਾਣੇ ਵੀ ਖਾ ਆਈ ਤੇ ਮੈਨੂੰ ਕੁਝ ਵੀ ਨਾ ਹੋਇਆ। ਕਾਂ ਨੇ ਸਿਰ ਹਿਲਾਇਆ ਤੇ ਚੁੱਪ ਹੋ ਗਿਆ। ਉਹ ਜਾਣਦਾ ਸੀ ਕਿ ਕਿਸੇ ਦਿਨ ਇਹ ਬੇਵਕੂਫੀ ਉਸ ਦੀ ਜਾਨ ਲੈ ਲਵੇਗੀ। ਕੁਝ ਦਿਨਾਂ ਬਾਅਦ ਜੰਗਲ ਵਿੱਚ ਸ਼ਿਕਾਰੀ ਆਇਆ। ਉਸਨੇ ਪਾਣੀ ਦੇ ਕੁੰਡ ਨੇੜੇ ਜਾਲ ਲਗਾਇਆ, ਕਿਉਂਕਿ ਗਰਮੀ ਗਰਮੀ ਕਰਕੇ ਸਾਰੇ ਪੰਛੀ ਪਾਣੀ ਪੀਣ ਜ਼ਰੂਰ ਆਉਂਦੇ ਸਨ। ਕਾਂ ਨੇ ਦੂਰੋਂ ਹੀ ਜਾਲ ਦੇਖ ਲਿਆ। ਉਹ ਚਿੜੀ ਕੋਲ ਗਿਆ ਤੇ ਕਿਹਾ, ਅੱਜ ਤੋਂ ਪਾਣੀ ਧੀਰਜ ਨਾਲ ਪੀਂ, ਸ਼ਿਕਾਰੀ ਨੇ ਜਾਲ ਲਗਾਇਆ ਹੋਇਆ, ਜੇ ਤੂੰ ਲਾਹਰ ਲਾਪਰਵਾਹੀ ਕੀਤੀ ਤਾਂ ਫਸ ਜਾਵੇਂਗੀ। ਚਿੜੀ ਨੇ ਮੂੰਹ ਬਣਾ ਕੇ ਕਿਹਾ, ਉਹ ਕਾਂ, ਤੂੰ ਤਾਂ ਸਿਰਫ ਡਰਾਉਂਦਾ ਰਹਿੰਦਾ, ਮੈਂ ਕਦੇ ਨਹੀਂ ਫਸਦੀ, ਤੂੰ ਵੇਖੀਂ ਮੈਂ ਪਾਣੀ ਪੀ ਕੇ ਹੁਣੇ ਵਾਪਸ ਆ ਜਾਵਾਂਗੀ। ਕਾਂ ਨੇ ਉਸ ਨੂੰ ਬਹੁਤ ਮਨਾਇਆ, ਪਰ ਚਿੜੀ ਨਹੀਂ ਮੰਨੀ। ਉਹ ਪਾਣੀ ਵੱਲ ਉੱਡ ਗਈ। ਉਸਨੇ ਜਾਲ ਦੇ ਅੰਦਰ ਹੀ ਪਾਣੀ ਪੀਣਾ ਸ਼ੁਰੂ ਕਰ ਦਿੱਤਾ, ਪਰ ਅਚਾਨਕ ਹੀ ਉਸ ਦਾ ਪੈਰ ਜਾਲ ਦੇ ਵਿੱਚ ਫਸ ਗਿਆ। ਉਹ ਫੜਫੜਾਉਣ ਲੱਗੀ। ਉਸ ਦਾ ਦਿਲ ਧੜਕ ਨਾਲ ਧੜਕਣ ਲੱਗਾ। ਖੁਸ਼ਕਿਸਮਤੀ ਨਾਲ ਉਸ ਸਮੇਂ ਸ਼ਿਕਾਰੀ ਉੱਥੇ ਨਹੀਂ ਸੀ। ਕਾਂ ਤੁਰੰਤ ਉੱਡ ਕੇ ਗਿਆ। ਉਸ ਨੇ ਆਪਣੀ ਤੇਜ਼ ਚੁੰਝ ਨਾਲ ਜਾਲ ਦੇ ਧਾਗੇ ਕੱਟੇ ਅਤੇ ਚਿੜੀ ਨੂੰ ਛੁਡਾ ਲਿਆ। ਜਿਨ ਚਿੜੀ ਕੰਬ ਰਹੀ ਸੀ। ਉਹ ਸਮਝ ਗਈ ਸੀ ਕਿ ਜੇ ਅੱਜ ਕਾਂ ਨਾ ਹੁੰਦਾ ਤਾਂ ਉਸ ਦੀ ਜ਼ਿੰਦਗੀ ਖਤਮ ਹੋ ਜਾਂਦੀ। ਪਰ ਕੁਝ ਹੀ ਘੰਟਿਆਂ ਬਾਅਦ ਚਿੜੀ ਮੁੜ ਪੁਰਾਣੀ ਤਰ੍ਹਾਂ ਹੱਸਣ ਲੱਗੀ। ਉਸ ਨੇ ਕਾਂ ਦਾ ਧੰਨਵਾਦ ਤਾਂ ਕੀਤਾ, ਪਰ ਸਬਕ ਨਹੀਂ ਸਿੱਖਿਆ। ਉਸ ਰਾਤ ਕਾਂ ਰੁੱਖ ਦੀ ਡਾਲੀ ਤੇ ਬੈਠਾ ਸੋਚਦਾ ਰਿਹਾ, ਮੈਂ ਇਸ ਚਿੜੀ ਨੂੰ ਕਿਵੇਂ ਸਮਝਾਵਾਂ? ਇਹ ਕਦੇ ਨਹੀਂ ਸੁਣਦੀ ਮੇਰੀ। ਸਿਆਣਪ ਇਸ ਲਈ ਫਜ਼ੂਲ ਜਾ ਰਹੀ ਹੈ, ਪਰ ਫਿਰ ਵੀ ਇਹ ਮੇਰੀ ਦੋਸਤ ਹੈ। ਮੈਂ ਇਸ ਨੂੰ ਛੱਡ ਨਹੀਂ ਸਕਦਾ। ਮੈਂ ਚਾਹੁੰਦਾ ਹਾਂ ਕਿ ਆਪਣੀ ਮੂਰਖਤਾ ਤੋਂ ਇਹ ਕੁਝ ਸਿੱਖੇ, ਪਰ ਕੀ ਇਹ ਸਿੱਖ ਪਾਏਗੀ? ਚਿੜੀ ਆਪਣੀ ਬੇਫਿਕਰੀ ਵਿੱਚ ਸੁੱਤੀ ਪਈ ਸੀ। ਉਸ ਨੂੰ ਕੋਈ ਫਿਕਰ ਨਹੀਂ ਸੀ। ਉਸ ਦਿਨ ਤੋਂ ਬਾਅਦ ਇੱਕ ਦਿਨ ਜੰਗਲ ਦਾ ਮੌਸਮ ਬਹੁਤ ਹੀ ਸੁਹਾਵਣਾ ਸੀ। ਸਵੇਰ ਦੀ ਠੰਡੀ ਹਵਾ, ਹਰੇ ਭਰੇ ਪੱਤਿਆਂ ਦੀ ਝਪ, ਬਹੁਤ ਹੀ ਠੰਡੀ ਹਵਾ ਚੱਲ ਰਹੀ ਸੀ। ਪੰਛੀਆਂ ਦੀ ਚਹਿਚਾਹਟ ਜੰਗਲ ਨੂੰ ਖੁਸ਼ੀਆਂ ਨਾਲ ਭਰ ਰਹੀ ਸੀ। ਪਰ ਇਸ ਸੁੰਦਰਤਾ ਦੇ ਪਿੱਛੇ ਖਤਰੇ ਵੀ ਛੁਪੇ ਹੋਏ ਸਨ।
ਇੱਕ ਦਿਨ ਦੂਰ ਦੇ ਪਿੰਡ ਵਿੱਚ ਇੱਕ ਚਲਾਕ ਸ਼ਿਕਾਰੀ ਜੰਗਲ ਵਿੱਚ ਦਾਖਲ ਹੋਇਆ। ਉਸ ਦੀਆਂ ਅੱਖਾਂ ਵਿੱਚ ਲਾਲਚ ਸੀ। ਉਹ ਸੋਚ ਰਿਹਾ ਸੀ ਕਿ ਜੇ ਮੈਂ ਇੱਥੋਂ ਕੁਝ ਪੰਛੀ ਫੜ ਲਵਾਂ ਤਾਂ ਬਾਜ਼ਾਰ ਵਿੱਚ ਵੇਚ ਕੇ ਚੰਗਾ ਪੈਸਾ ਬਣਾਵਾਂਗਾ। ਇਹ ਜੰਗਲ ਤਾਂ ਬਹੁਤ ਹੀ ਵੱਡਾ ਖਜ਼ਾਨਾ ਏ। ਉਸ ਨੇ ਆਪਣੇ ਨਾਲ ਬੜੇ ਜਾਲ, ਰੱਸੀ ਅਤੇ ਕੁਝ ਚਮਕਦਾਰ ਅਨਾਜ ਲਿਆਂਦੇ। ਸ਼ਿਕਾਰੀ ਬਹੁਤ ਧੀਰਜ ਵਾਲਾ ਸੀ। ਉਹ ਜਾਣਦਾ ਸੀ ਕਿ ਪੰਛੀਆਂ ਨੂੰ ਫਸਾਉਣ ਲਈ ਸਮੇਂ ਦੀ ਲੋੜ ਹੈ। ਕਾਂ ਨੇ ਦੂਰੋਂ ਸ਼ਿਕਾਰੀ ਨੂੰ ਵੇਖ ਲਿਆ। ਉਸ ਨੇ ਤੁਰੰਤ ਸਮਝ ਲਿਆ ਕਿ ਸ਼ਿਕਾਰੀ ਖਤਰੇ ਵਾਲਾ ਏ। ਉਹ ਸਿੱਧਾ ਚਿੜੀ ਕੋਲ ਉੱਡ ਕੇ ਗਿਆ ਤੇ ਕਹਿਣ ਲੱਗਾ, "ਓ ਚਿੜੀਏ, ਸੁਣ, ਅੱਜ ਤੋਂ ਸ਼ਾਇਦ ਸਾਵਧਾਨ ਰਹੀਂ। ਮੈਂ ਇੱਕ ਅਜਨਬੀ ਨੂੰ ਵੇਖਿਆ ਏ, ਉਹ ਬਹੁਤ ਚਲਾਕ ਦਿਸਦਾ। ਜਾਲ ਉਸ ਦੇ ਮੋਢੇ ਤੇ ਆ, ਹੱਥ ਵਿੱਚ ਚਮਕਦਾਰ ਅਨਾਜ ਹੈ। ਇਹ ਜ਼ਰੂਰ ਪੰਛੀਆਂ ਨੂੰ ਫਸਾਉਣ ਆਇਆ ਤੇ ਵੇਚੇਗਾ ਸ਼ਹਿਰ ਲਿਜਾ ਕੇ।" ਚਿੜੀ ਨੇ ਹੱਸ ਕੇ ਕਿਹਾ, "ਤੂੰ ਤਾਂ ਹਮੇਸ਼ਾ ਡਰਾਉਨਾ, ਹਰ ਕਿਸੇ ਨੂੰ ਸ਼ੱਕ ਦੀ ਨਜ਼ਰ ਨਾਲ ਵੇਖਦਾ। ਸ਼ਾਇਦ ਉਹ ਮਨੁੱਖ ਸਿਰਫ ਰਾਹੀ ਹੋਵੇ।" ਕਾਂ ਨੇ ਗੰਭੀਰ ਵਿੱਚ ਕਿਹਾ, "ਨਹੀਂ ਚਿੜੀਏ, ਮੈਂ ਗਲਤ ਨਹੀਂ ਹਾਂ। ਮਨੁੱਖ ਜੇ ਸਿਰਫ ਰਾਹੀ ਹੁੰਦਾ ਤਾਂ ਉਸਦੇ ਕੋਲ ਜਾਲ ਨਾ ਹੁੰਦਾ। ਮੈਂ ਤੈਨੂੰ ਚੇਤਾਵਨੀ ਦੇ ਰਿਹਾ, ਸਾਵਧਾਨ ਰਹੀਂ।" ਪਰ ਚਿੜੀ ਨੇ ਉਸ ਦੀ ਗੱਲ ਨੂੰ ਹਾਸਾ ਮੰਨ ਕੇ ਨਾ ਸਮਝਿਆ। ਸ਼ਿਕਾਰੀ ਨੇ ਜੰਗਲ ਦੇ ਇੱਕ ਖੁੱਲ੍ਹੇ ਮੈਦਾਨ ਵਿੱਚ ਗਿਆ। ਉਸ ਨੇ ਅਨਾਜ ਛਿੜਕਿਆ ਤੇ ਵਿਚਕਾਰ ਇੱਕ ਵੱਡਾ ਜਾਲ ਲਗਾ ਦਿੱਤਾ। ਉਹ ਨੇੜੇ ਹੀ ਲੁਕ ਗਿਆ। ਥੋੜ੍ਹੀ ਦੇਰ ਵਿੱਚ ਕਈ ਛੋਟੇ ਪੰਛੀ ਉੱਥੇ ਆਏ। ਉਹਨਾਂ ਨੇ ਦਾਣੇ ਵੇਖੇ, ਪਰ ਕਿਸੇ ਕਾਰਨ ਉਹਨਾਂ ਦੇ ਦਿਲ ਵਿੱਚ ਡਰ ਸੀ। ਸ਼ਾਇਦ ਉਹਨਾਂ ਨੂੰ ਆਸ-ਪਾਸ ਕੁਝ ਅਜੀਬ ਲੱਗ ਰਿਹਾ ਸੀ। ਚਿੜੀ ਨੇ ਇਹ ਸਭ ਵੇਖਿਆ ਤੇ ਤੁਰੰਤ ਦਾਣਿਆਂ ਵੱਲ ਉੱਡਣ ਲੱਗੀ। ਕਾਂ ਨੇ ਰੋਕਿਆ, "ਰੁਕ, ਇਹੀ ਉਹ ਜਗ੍ਹਾ ਜਿੱਥੇ ਖਤਰਾ। ਜੇ ਤੂੰ ਅੰਦਰ ਗਈ ਤਾਂ ਮੁੜ ਨਹੀਂ ਆ ਸਕਦੀ।" ਪਰ ਚਿੜੀ ਹਟੀ ਨਾ। ਉਸ ਨੇ ਹੱਸ ਕੇ ਕਿਹਾ, "ਮੈਂ ਪਹਿਲਾਂ ਵੀ ਕਈ ਵਾਰੀ ਦਾਣੇ ਖਾਏ ਨੇ। ਤੂੰ ਹਰ ਵਾਰ ਮੈਨੂੰ ਰੋਕਦਾ, ਪਰ ਮੈਂ ਕਦੇ ਨਹੀਂ ਫਸੀ। ਇਸ ਵਾਰ ਵੀ ਕੁਝ ਨਹੀਂ ਹੋਵੇਗਾ।" ਉਹ ਅੱਗੇ ਵਧਣ ਹੀ ਲੱਗੀ ਸੀ ਕਿ ਕਾਂ ਨੇ ਉਸ ਦੀ ਰਾਹ ਰੋਕੀ। ਉਸ ਨੇ ਗੰਭੀਰਤਾ ਨਾਲ ਕਿਹਾ, "ਜੇ ਤੂੰ ਮੇਰੀ ਗੱਲ ਨਹੀਂ ਮੰਨਦੀ ਤਾਂ ਯਾਦ ਰੱਖੀਂ, ਮੈਂ ਹਰ ਵਾਰ ਤੇਰੇ ਪਿੱਛੇ ਨਹੀਂ ਆ ਸਕਦਾ। ਕਦੇ ਨਾ ਕਦੇ ਤੈਨੂੰ ਆਪਣੀ ਗਲਤੀ ਦੀ ਸਜ਼ਾ ਜ਼ਰੂਰ ਮਿਲੇਗੀ।" ਚਿੜੀ ਕੁਝ ਪਲ ਲਈ ਤਾਂ ਚੁੱਪ ਹੋ ਗਈ, ਪਰ ਫਿਰ ਉਸ ਦੇ ਮਨ ਵਿੱਚ ਦਾਣਿਆਂ ਦਾ ਲਾਲਚ ਆ ਗਿਆ। ਉਹ ਸ਼ਾਮ ਜੰਗਲ ਦੇ ਹੋਰ ਜਾਨਵਰ, ਖਰਗੋਸ਼, ਗਿਲਹਰੀ ਤੇ ਇੱਕ ਬੁੱਢਾ ਉੱਲੂ ਇਕੱਠੇ ਹੋਏ। ਉਹਨਾਂ ਨੇ ਵੀ ਸ਼ਿਕਾਰੀ ਵੇਖਿਆ। ਸਭ ਜਾਨਵਰ ਘਬਰਾਏ ਹੋਏ ਸਨ। ਉੱਲੂ, ਜੋ ਬਹੁਤ ਸਿਆਣਾ ਸੀ, ਬੋਲਿਆ, "ਅਸੀਂ ਸਾਰੇ ਸਾਵਧਾਨ ਰਹਿਣਾ ਚਾਹੀਦਾ ਸਾਨੂੰ। ਮਨੁੱਖ ਹਮੇਸ਼ਾ ਆਪਣੇ ਲਾਭ ਲਈ ਸਾਡੀ ਜ਼ਿੰਦਗੀ ਨਾਲ ਖੇਡਦੇ ਨੇ। ਜੇ ਅਸੀਂ ਇੱਕ ਦੂਜੇ ਨੂੰ ਚੇਤਾਵਨੀ ਨਾ ਦਿੱਤੀ ਤਾਂ ਕਈ ਜਾਨਵਰ ਫਸ ਜਾਣਗੇ।" ਕਾਂ ਨੇ ਵੀ ਹਾਮੀ ਭਰੀ ਤੇ ਕਿਹਾ, "ਮੈਂ ਆਪਣੀ ਦੋਸਤ ਚਿੜੀ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ, ਪਰ ਉਹ ਮੂਰਖ ਮੰਨਦੀ ਹੀ ਨਹੀਂ।" ਉੱਲੂ ਨੇ ਕਾਂ ਵੱਲ ਵੇਖਿਆ, "ਤੂੰ ਉਸ ਦੇ ਨਾਲ ਰਹਿ, ਕਿਉਂਕਿ ਮੂਰਖ ਨੂੰ ਵੀ ਦੋਸਤ ਦੀ ਲੋੜ ਹੁੰਦੀ ਹੈ। ਸ਼ਾਇਦ ਇੱਕ ਦਿਨ ਉਸ ਨੂੰ ਤੇਰੀ ਗੱਲ ਸਮਝ ਆ ਜਾਵੇ।" ਅਗਲੇ ਦਿਨ ਸ਼ਿਕਾਰੀ ਨੇ ਨਵੀਂ ਯੋਜਨਾ ਬਣਾਈ। ਉਸ ਨੇ ਰੰਗ-ਬਿਰੰਗੇ ਫੁੱਲਾਂ ਦੇ ਨੇੜੇ ਜਾਲ ਲਗਾਇਆ। ਇਹ ਉਹ ਥਾਂ ਸੀ ਜਿੱਥੇ ਚਿੜੀ ਅਕਸਰ ਗੀਤ ਗਾਉਣ ਬੈਠਦੀ ਸੀ। ਚਿੜੀ ਜਦੋਂ ਉੱਥੇ ਗਈ ਤਾਂ ਉਸਨੇ ਦਾਣਿਆਂ ਦੇ ਨਾਲ ਚਮਕਦਾਰ ਮੋਤੀ ਵੇਖੇ। ਉਹ ਦਾ ਮਨ ਮੋਹ ਗਿਆ। "ਵਾਹ, ਇਹ ਤਾਂ ਚਮਕਦਾਰ ਦਾਣੇ ਨੇ! ਮੈਂ ਤਾਂ ਇਹ ਖਾ ਕੇ ਹੀ ਰਹਾਂਗੀ।" ਕਾਂ ਨੇ ਦੂਰੋਂ ਚਿੱਲਾ ਕੇ ਕਿਹਾ, "ਰੁਕ, ਇਹ ਦਾਣੇ ਨਹੀਂ, ਇਹ ਜਾਲ ਦਾ ਹਿੱਸਾ ਤੈਨੂੰ ਧੋਖਾ ਦੇ ਰਿਹਾ।" ਪਰ ਚਿੜੀ ਨੇ ਉਸ ਦੀ ਗੱਲ ਨਾ ਸੁਣੀ। ਤੇ ਆਖਿਰਕਾਰ ਜੋ ਹੋਣਾ ਸੀ ਉਹ ਹੋ ਹੀ ਗਿਆ।
ਆਖਿਰਕਾਰ ਉਹੀ ਹੋਇਆ। ਸ਼ਿਕਾਰੀ ਨੇ ਜੋ ਜਾਲ ਲਗਾਇਆ ਸੀ, ਉਸ ਵਿੱਚ ਚਿੜੀ ਫਸ ਗਈ ਤੇ ਜਦੋਂ ਚਿੜੀ ਫਸ ਗਈ ਤਾਂ ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ। ਉਸ ਨੂੰ ਪਤਾ ਲੱਗ ਚੁੱਕਿਆ। ਉਸ ਨੇ ਬਹੁਤ ਹੱਥ ਪੈਰ ਮਾਰੇ, ਪਰ ਉਹ ਆਪਣੇ ਆਪ ਨੂੰ ਛੁਡਾ ਨਾ ਸਕੀ। ਕਾਂ ਬਹੁਤ ਸਿਆਣਾ ਸੀ। ਉਸ ਨੇ ਸੋਚਿਆ ਕਿ ਚਿੜੀ ਚਾਹੇ ਕੁਝ ਵੀ ਆ, ਪਰ ਮੇਰੀ ਦੋਸਤ ਹੈ। ਪਰ ਉਸਨੇ ਇਹ ਵੀ ਸੋਚਿਆ ਕਿ ਮੈਂ ਉਹ ਸਿਰਫ ਨੂੰ ਚਿੜੀ ਨੂੰ ਨਹੀਂ ਛੁਡਾ ਸਕਦਾ, ਕਿਉਂਕਿ ਸ਼ਿਕਾਰੀ ਬਹੁਤ ਨੇੜੇ ਸੀ। ਉਸਨੇ ਹੋਰਾਂ ਪੰਛੀਆਂ ਨੂੰ ਸੱਦਿਆ, ਜਿਵੇਂ ਗਿਲਹਰੀਆਂ, ਖਰਗੋਸ਼ ਤੇ ਤਿਤਲੀਆਂ ਨੂੰ ਬੁਲਾਇਆ। ਕਾਂ ਨੇ ਕਿਹਾ, ਸਾਰੇ ਜਾਣੇ ਮੇਰੀ ਮਦਦ ਕਰੋ, ਆਪਾਂ ਆਪਣੀ ਦੋਸਤ ਨੂੰ ਬਚਾਉਣਾ ਏ। ਕਾਂ ਨੇ ਕਿਹਾ, ਜੇਕਰ ਅਸੀਂ ਇੱਕ ਦੂਜੇ ਦੀ ਮਦਦ ਕਰਾਂਗੇ ਤਾਂ ਹੀ ਅਸੀਂ ਇੱਕ ਦੂਜੇ ਦਾ ਸਾਥ ਦੇਵਾਂਗੇ। ਜਿਵੇਂ ਹੀ ਸ਼ਿਕਾਰੀ ਜਾਲ ਦੇ ਨੇੜੇ ਆਇਆ, ਕਾਂ ਨੇ ਆਪਣੇ ਖੰਭ ਫੜਫੜਾਏ, ਉਸ ਦੇ ਸਿਰ ਤੇ ਹਮਲਾ ਕਰ ਦਿੱਤਾ। ਗਿਲਹਰੀਆਂ ਨੇ ਨੇੜੇ ਤੇ ਰੁੱਖਾਂ ਤੇ ਸੁੱਕੇ ਫਲ ਸੁੱਟੇ। ਖਰਗੋਸ਼ਾਂ ਨੇ ਜ਼ੋਰ ਨਾਲ ਦੌੜ ਕੇ ਸ਼ਿਕਾਰੀ ਦੇ ਪੈਰਾਂ ਕੋਲ ਮਿੱਟੀ ਉਡਾਈ। ਤਿਤਲੀਆਂ ਨੇ ਉਸ ਦੇ ਚਿਹਰੇ ਅੱਗੇ, ਉਸ ਦੇ ਅੱਖਾਂ ਅੱਗੇ ਧੁੰਦਲਾ ਕਰ ਦਿੱਤਾ। ਸ਼ਿਕਾਰੀ ਹੈਰਾਨ ਹੋ ਗਿਆ ਤੇ ਘਬਰਾ ਗਿਆ। ਉਹ ਇਹੀ ਸੋਚ ਰਿਹਾ ਸੀ ਕਿ ਇਹ ਸਾਰੇ ਜਾਨਵਰ ਉਸ ਦੇ ਵਿਰੁੱਧ ਕਿਉਂ ਹੋ ਗਏ ਨੇ। ਉਹ ਜਾਲ ਛੱਡ ਕੇ ਪਿੱਛੇ ਹਟ ਗਿਆ। ਕਾਂ ਨੇ ਮੌਕਾ ਦੇਖ ਕੇ ਆਪਣੀ ਤੇਜ਼ ਚੁੰਝ ਨਾਲ ਜਾਲ ਦੇ ਧਾਗੇ ਕੱਟਣੇ ਸ਼ੁਰੂ ਕੀਤੇ। ਬਹੁਤ ਮਿਹਨਤ ਦੇ ਨਾਲ ਉਸਨੇ ਚਿੜੀ ਨੂੰ ਛੁਡਾ ਲਿਆ। ਚਿੜੀ ਕੰਬ ਰਹੀ ਸੀ, ਉਸਦੇ ਪਰ ਜ਼ਖਮੀ ਹੋ ਗਏ ਸਨ। ਜਦੋਂ ਸ਼ਿਕਾਰੀ ਭੱਜ ਗਿਆ ਤਾਂ ਚਿੜੀ ਨੇ ਹੌਲੀ-ਹੌਲੀ ਕਿਹਾ, ਕਾਂ ਭਰਾ, ਮੈਨੂੰ ਮਾਫ ਕਰ ਦੇ, ਮੈਂ ਤੇਰੀ ਗੱਲ ਕਦੇ ਨਹੀਂ ਮੰਨੀ। ਜੇ ਤੂੰ ਹੋਰ ਦੋਸਤ ਅੱਜ ਤੁਸੀਂ ਸਾਰੇ ਨਾ ਹੁੰਦੇ ਤਾਂ ਅੱਜ ਮੈਂ ਖਤਮ ਹੋ ਜਾਂਦੀ। ਕਾਂ ਨੇ ਬੜੀ ਨਰਮ ਆਵਾਜ਼ ਵਿੱਚ ਕਿਹਾ, ਚਿੜੀਏ, ਦੋਸਤ ਉਹੀ ਹੁੰਦਾ ਜੋ ਮੁਸੀਬਤ ਵਿੱਚ ਕੰਮ ਆਵੇ, ਪਰ ਯਾਦ ਰੱਖੀਂ, ਜੇ ਤੂੰ ਮੁੜ-ਮੁੜ ਮੂਰਖਤਾ ਕਰੇਂਗੀ ਤਾਂ ਚਾਹੇ ਤੇਰਾ ਦੋਸਤ ਕਿੰਨਾ ਵੀ ਸੱਚਾ, ਉਹ ਵੀ ਤੈਨੂੰ ਬਚਾ ਨਹੀਂ ਸਕੇਗਾ। ਇਹ ਸੁਣ ਕੇ ਚਿੜੀ ਨੇ ਆਪਣਾ ਸਿਰ ਝੁਕਾ ਲਿਆ। ਪਰ ਉਸ ਦਿਨ ਤੋਂ ਬਾਅਦ ਚਿੜੀ ਨੇ ਹਮੇਸ਼ਾ ਆਪਣੇ ਦੋਸਤਾਂ ਦੀ, ਆਪਣੇ ਕਾਂ ਦੋਸਤ ਦੀ ਗੱਲ ਮੰਨੀ। ਉਹ ਕਦੇ ਵੀ ਅਜਿਹੀ ਥਾਂ ਤੇ ਨਹੀਂ ਗਈ ਜਿੱਥੇ ਉਸ ਨੂੰ ਖਤਰਾ ਮਹਿਸੂਸ ਹੁੰਦਾ ਸੀ, ਕਿਉਂਕਿ ਹੁਣ ਉਹ ਸਮਝ ਚੁੱਕੀ ਸੀ ਕਿ ਉਸ ਦੇ ਦੋਸਤ ਉਸ ਦਾ ਭਲਾ ਚਾਹੁੰਦੇ ਨੇ ਤੇ ਕਦੇ ਵੀ ਲਾਲਚ ਨਹੀਂ ਕਰਨਾ ਚਾਹੀਦਾ। ਜਦੋਂ ਚਿੜੀ ਲਾਲਚ ਕਰਦੀ ਸੀ ਤਾਂ ਇਹ ਸਭ ਉਸ ਨਾਲ ਲਾਲਚ ਦੀ ਵਜ੍ਹਾ ਨਾਲ ਹੋਇਆ, ਪਰ ਚਿੜੀ ਹੁਣ ਕਦੇ ਵੀ ਲਾਲਚ ਨਹੀਂ ਕਰਨਾ ਚਾਹੁੰਦੀ ਸੀ। ਉਹ ਜਦੋਂ ਵੀ ਕਿਤੇ ਦਾਣਾ ਚੁੱਕਣ ਜਾਂਦੀ ਤਾਂ ਆਪਣੇ ਨਾਲ ਪੰਛੀਆਂ ਨਾਲ ਰਲ ਮਿਲ ਕੇ ਜਾਂਦੀ ਤੇ ਹਰ ਥਾਂ ਤੇ ਧਿਆਨ ਨਾਲ ਦਾਣਾ ਚੁੱਕਦੀ। ਤੇ ਹੁਣ ਚਿੜੀ ਤੇ ਬਾਕੀ ਪੰਛੀਆਂ ਤੇ ਕਾਂ ਦੀ ਦੋਸਤੀ ਹੋਰ ਵੀ ਗਹਿਰੀ ਹੋ ਗਈ ਸੀ। ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਜੇਕਰ ਅਸੀਂ ਲਾਲਚ ਕਰਦੇ ਹਾਂ ਤਾਂ ਉਸ ਦਾ ਨਤੀਜਾ ਬੁਰਾ ਹੁੰਦਾ ਏ, ਪਰ ਜੇਕਰ ਅਸੀਂ ਗਲਤ ਰਸਤੇ ਤੇ ਹਾਂ ਤਾਂ ਸਾਨੂੰ ਆਪਣੇ ਦੋਸਤਾਂ ਦੀ ਗੱਲ ਨੂੰ ਜ਼ਰੂਰ ਸੁਣਨਾ ਚਾਹੀਦਾ ਏ, ਕਿਉਂਕਿ ਸਾਡੇ ਦੋਸਤ ਸਾਨੂੰ ਗਲਤ ਰਸਤੇ ਤੇ ਜਾਣ ਤੋਂ ਹਮੇਸ਼ਾ ਰੋਕਦੇ ਨੇ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਹੋਰ ਵੀ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।